ਓਏ ਅੱਖ ਕੀ ਹੋਇਆ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਵਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਸ਼ਹਿਰ ਕੋਟਕਪੂਰੇ ਦੇ ਵਿੱਚ, ਚੋਪੜੇ ਮੁਹੱਲੇ ਦੇ ਵਿੱਚ ਅਮਨਦੀਪ ਵੀਰ ਦੇ ਕੋਲ। ਚਾਰ ਜਾਨਵਰ ਦਿਖਾਵਾਂਗੇ ਤੁਹਾਨੂੰ ਮਿੱਤਰੋ ਅੱਜ। ਚਾਰਾਂ ਜਾਨਵਰਾਂ ਦੇ ਵਿੱਚੋਂ ਦੋ ਫਿਰ ਹਰ ਵਾਰ ਦੀ ਤਰ੍ਹਾਂ ਤੋਕੜ ਔਰ ਦੋ ਮਈਆਂ ਤੁਹਾਨੂੰ ਮਿੱਤਰੋ ਪੂਰੇ ਟੌਪ ਦੇ ਦੁੱਧ ਦੇ ਰਿਕਾਰਡ ਵਾਲੀਆਂ, ਤਿਆਰ ਹਾਜ਼ਰ ਨਾਜ਼ਰ ਸੂਣ ਵਾਲੀਆਂ। ਕਿੰਨੇ ਦਿਨਾਂ ਦੀਆਂ ਕੱਚੀਆਂ, ਕੀ ਗੱਲਬਾਤ ਤੋਂ ਬਾਅਦ ਚ ਗੱਲ ਕਰਾਂਗੇ। ਆਓ ਸ਼ੁਰੂਆਤ ਕਰਦੇ ਹਾਂ ਤੋਕੜ ਝੋਟੀ ਤੋਂ, ਤਾਂ ਅੱਗੇ ਨੂੰ ਵਧਦੇ ਹਾਂ ਫਿਰ ਆਪਾਂ। ਸਤਿ ਸ਼੍ਰੀ ਅਕਾਲ ਅਮਨਦੀਪ ਬਾਈ, ਕੀ ਹਾਲ ਚਾਲ ਵੀਰੇ?
ਸਤਿ ਸ਼੍ਰੀ ਅਕਾਲ ਬਾਈ ਜੀ। ਐ ਵਧੀਆ ਬਾਈ, ਚੜ੍ਹਦੀ ਕਲਾ।
ਸਿਹਤਾਂ ਠੀਕ ਹੈ ਭਰਾ ਦੀਆਂ?
ਹਾਂ ਵਧੀਆ ਬਾਈ, ਠੀਕ ਠਾਕ।
ਠੀਕ ਠੀਕ ਆ। ਅਮਨਦੀਪ ਬਾਈ, ਆਹ ਝੋਟੀ ਦੀ ਕੀ ਡਿਟੇਲ ਆ?
ਇਹ ਬਾਈ ਝੋਟੀ ਆਪਾਂ ਸਾਰੇ ਪਿੱਛੇ ਵੀਡੀਓ ਨੇ ਭਾਈ ਥੋੜੇ 3-4 ਦਿਨ ਹੋ ਗਏ, ਉਹ ਦੇਰ ਨੇ ਇਹ ਵਿਕ ਗਈ ਝੋਟੀ ਇਹ ਵੀ 71,000 ਦੀ ਵਿਕ ਗਈ ਸੀ।
ਹਾਂ ਹਾਂ ਆਪਾਂ ਹਾਂ ਠੀਕ ਆ,
ਆਪਾਂ ਸਿੱਧੀ ਦੱਸਣਾ ਗੱਲ, 1000 ਰੁਪਏ ਨਾਲ ਸਾਈ ਪਾਤੀ ਸੀ ਬੰਦੇ ਨੇ।
ਠੀਕ ਠੀਕ ਆ, ਠੀਕ ਆ ਵੀਰੇ,
ਉਹ ਕਹਿੰਦੇ 2 ਦਿਨ ਠਹਿਰ ਕੇ ਲਿਜਾਵਾਂਗੇ, ਸਾਡੇ ਪੈਸੇ ਨਿਕਲਦੇ ਆਏ ਆ। ਪਹਿਲਾਂ ਕਹਿੰਦੇ ਚੱਕ ਕੇ ਦੇਣੇ ਸੀਗਾ, ਚੱਕ ਕੇ ਨਹੀਂ ਲੈਣਾ।
ਠੀਕ ਆ, ਠੀਕ ਆ,
ਫਿਰ ਕਹਿੰਦੇ 2 ਦਿਨ ਕਢਾ ਕੇ ਦੇਵਾਂਗੇ, ਕਢਾ ਦਿਓ। ਉਦੋਂ ਬਾਅਦ ਉਹ ਬੰਦੇ ਦਾ ਫੋਨ ਫਾਨ ਨਹੀਂ ਆਇਆ ਆਪਾਂ ਨੂੰ।
ਠੀਕ ਆ ਬਾਈ, ਠੀਕ ਆ।
ਆਪਾਂ ਸਾਰਿਆਂ ਨੂੰ ਜਵਾਬ ਦੇ ਗਏ ਵੀ ਝੋਟੀ ਵਿਕ ਗਈ।
ਹਾਂ ਵੀ ਅੱਗੇ ਸਹੀ ਆ ਬਾਈ,
ਤੇ ਆਹ ਮੈਂ ਉਹ ਬੰਦੇ ਆਪਾਂ ਚੈੱਕ ਨਹੀਂ ਕਰਾ ਕੇ ਦਿੱਤੀ। ਇਹ ਜੀ ਆਪਾਂ ਗਾਰੰਟੀ ਨਹੀਂ ਲੈਂਦੇ।
ਠੀਕ ਆ ਬਾਈ,
ਆ ਮੈਂ ਗੱਭਣ ਹੋ ਗਿਆ, ਪਤਾ ਹੀ ਰੋਕ ਲਈ ਯਾਰ। ਮੈਂ ਕਿਹਾ ਵੀ ਹਾਂ ਚੈੱਕ ਕਰਾ ਕੇ ਵੇਚਾਂਗੇ ਯਾਰ।
ਠੀਕ ਆ, ਠੀਕ ਹਾਂ ਵੀ ਚੱਲ ਚੈੱਕ ਕਰਾ ਕੇ ਵੇਚਦੇ ਹਾਂ। ਉਹਦੇ ਫਿਰ ਦੁੱਧ ਕਿੰਨਾ ਪਰਲੀ ਥੱਲੇ ਵੀਰੇ?
ਉਹਦਾ 8 ਕਿਲੋ ਆ।
8 ਕਿਲੋ। ਚਵਾਈ ਚਵਾਈ ਦੀ ਕਿਵੇਂ ਆ ਵੀਰੇ?
ਚੁਆਈ ਦੀ ਬਹੁਤ ਸੋਹਣੀ ਚੁਆਈ।
ਸਿੰਘ ਬਹੁਤ ਸੋਹਣਾ ਨਿੱਕਾ ਨਿੱਕਾ ਹਨਾ ਜਮਾਂ ਹੀ।
ਚੁਆਈ ਦੀ ਬਹੁਤ ਚੰਗੀ।
ਤੇ ਮਿਲਦੀ ਮੁਲਦੀ ਕਿਵੇਂ ਆ ਬਾਈ?
ਇਹ ਕੱਟੀ ਦੀ ਜਦੋਂ ਹਾਂ ਉਰਲੀ ਤੇ
ਆਹ ਕੱਟੀ ਤੇ? ਠੀਕ ਆ, ਠੀਕ ਆ ਬਾਈ। ਤੇ ਹੁਣ ਕਿੰਨੇ ਦੀ ਦੇ ਦਈਏ ਵੀਰੇ?
ਖੋਲ ਲਿਓ ਬਸ ਸਰ, ਉਹ ਨਹੀਂ ਦੇ ਦਾਂਗੇ ਯਾਰ, 71 ਹੀ ਦੇ ਦਾਂਗੇ ਆਪਾਂ।
71,000 ਦੀ ਹੋਈ। ਮਾਨ ਤਾਨ ਕੋਈ ਇਹਦੇ ਵਿੱਚ ਥੋੜਾ ਬਹੁਤਾ ਜਿਹਾ
ਉਹਦਾ 1000 ਸਹੀ ਹੈ, ਉਹ 1000 ਛੱਡ ਦਾਂਗੇ।
70 ਦੀ ਤੇ ਠੀਕ ਆ, ਆਪਦਾ ਪੂਰਾ ਹੀ ਰੱਖਣਾ ਹੈ।
ਠੀਕ ਆ ਨਾ?
ਠੀਕ ਆ। ਲੈ ਦੁੱਧ 8 ਕਿਲੋ ਕਿੰਨੋ?
ਨਹੀਂ ਆਪਾਂ ਜਿਹੜੀ ਗੱਲ ਆ, ਦੁੱਧ 8 ਕਿਲੋ ਖੁੱਲਾ।
ਠੀਕ ਆ ਬਾਈ, ਠੀਕ ਆ। ਲੈ ਲੈ ਸਿੰਘ ਸੁੰਗ ਛੋਟਾ ਝੋਟੀ ਦਾ ਹਨਾ।
ਠੀਕ ਆ ਨਾ ਗੱਲ? ਸਿੰਘ ਸੁੰਗ ਬਹੁਤ ਸੋਹਣਾ।
ਲੈ ਵੀ ਮਿੱਤਰੋ ਵੇਖੋ ਹਾਂ, ਤਾਂ ਕਿ ਥੋੜੀ ਜਿਹੀ ਲੇਵ ਦੀ ਗਾਣੂ, ਬਾਕੀ ਮੈਂ ਸਾਰੀ ਚੰਗੀ ਆ ਹਨਾ।
ਇਹ ਝੋਟੀ ਬਹੁਤ ਚੰਗੀ ਆ।
ਹੂੰ
ਮੁੱਲ ਦਾ 75 ਹੀ ਕਰਦੇ ਆ, ਵੀ ਜਿਹੜਾ ਉਹ 1000 ਆਇਆ ਆਪਾਂ ਉਹ 1000 ਛੱਡ ਦਿਆਂਗੇ।
ਹੂੰ ਦੇਣੀ ਕਰ। ਠੀਕ ਆ, ਠੀਕ ਆ। ਨਹੀਂ ਕੋਈ ਮਾੜੀ ਵੀ ਨਹੀਂ ਯਾਰ, ਸਿੰਘ ਵੀ ਛੋਟਾ ਛੋਟਾ ਕੱਟੀ ਨੂੰ।
ਝੋਟੀ ਬਹੁਤ ਸੋਹਣੀ ਆ।
ਹੂੰ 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 ਕੱਟੀ ਜਾਂਦੀ ਆ ਜਿਹੜੀ ਆ ਬਾਈ।
ਚੁਆਈ ਚੁਆਈ ਸਾਰਾ ਬਹੁਤ ਸੋਹਣੀ ਲੱਗੀ ਆ। ਹਾਂ ਕੱਟੀ ਆ।
ਠੀਕ ਆ। ਲੈ ਮਿੱਤਰੋ ਝੋਟੀ ਥੱਲੋਂ ਵੀ ਚੰਗੀ ਆ ਤੇ ਉੱਤੋਂ ਵੀ ਚੰਗੀ ਆ, ਬਾਕੀ ਅੰਗ ਚੰਗੇ ਆ ਸਾਰੇ। ਬਣੀ ਬੁਣੀ ਕੋਈ ਹੋਈ ਆ ਵੀਰੇ ਵੈਸੇ?
ਇਹ ਯਾਰ ਉਹ ਡੇਢ ਕੁ ਮਹੀਨੇ ਕਿੰਨਾ ਮੈਨੂੰ ਉੱਤੇ ਹੋ ਗਿਆ, 10 5-4 ਦਿਨ ਉੱਤੇ ਹੋ ਗਿਆ, ਡੇਢ ਮਹੀਨੇ ਤੋਂ ਡੇਢ ਮਹੀਨੇ ਰੱਖ ਚੱਲ ਦੋ ਅਗਲੇ ਦਾ ਕਹਿੰਦਾ।
ਠੀਕ ਹੈ, ਠੀਕ ਆ ਬਈ, ਠੀਕ ਆ।
ਹਾਂ ਹੂੰ ਹੂੰ ਹਾਂ ਆ ਮੈਂ ਚੈੱਕ ਹੋ ਜੂ ਪੰਜਾਂ ਸੱਤਾਂ ਦਿਨਾਂ ਨੂੰ।
ਉਹ ਕਈ ਵਾਰੀ ਅਗਲਾ ਦਵਾਈ ਦੂਈ ਦੇ ਦਿੰਦਾ, ਚੈੱਕ 'ਚ ਤਾਂ ਨਹੀਂ ਆਉਂਦੀ ਫਿਰ। ਤੇ ਆ ਬਾਈ ਠੀਕ ਆ, ਕਿੰਨਾ ਟਾਈਮ ਹੋ ਗਿਆ ਬਣੀ ਨੂੰ ਬਾਈ ਨੂੰ?
ਇਹਨੂੰ 1.75 ਮਹੀਨੇ ਹੋ ਚੱਲੇ।
1.75 ਮਹੀਨੇ ਹੋ ਗਏ ਹੈ।
ਇਹ ਹੋ ਜੂ ਚੈੱਕ।
ਬੱਚਾ ਇਹਦਾ ਕੱਟਾ ਬਈ ਆ,
ਇਹਦਾ ਕੱਟਾ ਇਹ ਤਾਂ ਹੀ ਨਹੀਂ ਆਪਾਂ ਚੈੱਕ ਕਰਾ ਕੇ ਵੇਚਾਂਗੇ ਮੈਂ ਯਾਰ।
ਪਹਿਲਵਾਨੀ ਇਹਦਾ ਕੱਟਾ ਕਾਹਦਾ ਯਾਰ।
ਕੱਟਾ ਬਹੁਤ ਸੋਹਣਾ। ਇਹ ਉਧਰੋਂ ਆਈ ਸੀ ਮੈਂ ਹਰਿਆਣੇ ਤੋਂ, ਤਾਂ ਹੀ ਮੈਂ ਰੋਕੀ ਇਹ, ਮੈਂ ਚੈੱਕ ਕਰਾ ਕੇ ਵੇਚਾਂਗੇ।
ਅੱਛਾ ਠੀਕ ਆ, ਠੀਕ ਠੀਕ ਆ। ਤੇ ਦੁੱਧ ਕਿੰਨਾ ਵੀਰੇ ਇਹਦੇ ਥੱਲੇ?
2-7 ਕਿਲੋ ਇਸਨੇ
7 ਕਿਲੋ। ਮਿਲਦੀ ਕਿਵੇਂ ਬੱਚੇ ਤੇ ਬਾਈ?
ਘੱਟ ਬੱਚੇ ਦੇ ਬੱਚੇ
ਠੀਕ ਆ ਬਾਈ। ਤੇ ਹੁਣ ਚੈੱਕ ਕਰਾ ਕੇ ਵੇਚਣੀ ਜਾਂ ਐਵੇਂ ਵੇਚਣੀ ਆ, ਕੀ ਰੇਟ?
ਆਏ ਵੀ ਲੈ ਜੂ ਕੋਈ ਲੈ ਜਾ, ਆਪਾਂ ਚੈੱਕ ਕਰਾ ਕੇ ਵੇਚਾਂਗੇ, ਕੋਈ ਚੱਕਰ ਨਹੀਂ।
ਠੀਕ ਆ ਵੀਰੇ, ਕਿੰਨੇ ਦੀ ਦੇ ਦਈਏ ਵੀਰੇ ਯਾਰ?
ਇਹਦਾ 75,000 ਰੁਪਈਆ
ਮੁੱਲ ਹੈ ਮਾਨ ਤਾਨ ਜਮਾ।
ਕਰ ਦਾਂਗੇ ਯਾਰ ਮਾਨਤਨ ਇਹਦਾ।
ਠੀਕ ਆ ਵੀਰੇ, ਕੱਢੀ ਬਾਹਰ ਨੂੰ ਬਾਈ।
72 ਹੀ ਦੇ ਦਾਂਗੇ ਯਾਰ, ਇਹ ਦੇ ਦਾਂਗੇ ਯਾਰ।
72,000 ਦੀ ਦੇ ਦਾਂਗੇ। ਚੈੱਕ ਕਰਵਾ ਕੇ ਕਿ ਦੂਜੂ?
ਨਹੀਂ ਆਏ ਜੇ ਚੈੱਕ ਕਰੇ ਫਿਰ ਵਧੂ ਰੇਟ।
ਠੀਕ ਹੈ, ਫਿਰ ਵੱਧ ਹੋਊਗਾ, ਉਹੀ ਗੱਲ ਤਾਂ ਆਈ ਆ ਨਾ।
ਹਾਂ
ਲੈ ਵੀ ਮਿੱਤਰੋ 7 ਕਿਲੋ ਦੁੱਧ ਆ, 72,000 ਦੀ ਮਿਲ ਜੂਗੀ। ਬੱਚਾ ਮਗਰ ਇਹਦੇ ਮਿੱਤਰੋ 15 ਤੋਂ 10 ਤੋਂ 15,000 ਦਾ ਕੱਟਾ ਹੀ ਕੱਟਾ ਆ ਕੱਲਾ। ਤੇ ਜੇ ਤੁਸੀਂ ਉਹ ਕਠਾ ਲਏ ਤੇ ਮਗਰੋਂ ਮੈਂ ਰਹਿ ਗਿਆ ਭਾ ਮਿੱਤਰੋ ਸਾਰਾ ਵੀ ਤੁਸੀਂ ਆਪ ਆਈਡੀਆ ਲਾ ਲਓ ਵੀ ਮੈਂ ਤਾਂ ਫਿਰ 57 58 ਕੋਈ ਹਜ਼ਾਰ ਵਾਲੇ ਪਹਾੜਿਆਂ 'ਚ ਵੜ ਗਈ। ਤੇ ਦੁੱਧ ਵੀ ਆ 7 ਕਿਲੋ, ਨਿੱਗਰ ਵੀ ਆ। ਤਾਜੀ ਦਾ ਦੁੱਧ ਦਾ ਰਿਕਾਰਡ ਕਿੰਨਾ ਕੋਈ
ਤਾਜੀ ਬਈ 14-15 ਕਿਲੋ ਦੁੱਧ ਚੋਇਆ ਬੰਦੇ ਨੇ।
ਚੋਇਆ ਹੋਊਗਾ? ਮੈਂ ਵੀ ਦੱਸਦੀ ਆ ਹਨਾ, ਦੁੱਧ ਵਾਲੀ ਮੈਂ ਆ।
ਹਾਂ ਨਹੀਂ, ਮੈਂ ਦੁੱਧ ਪੂਰਾ ਦੁੱਧ ਲਈ ਆ।
ਠੀਕ ਆ ਬਾਈ। ਬਰੀਕ ਬਰੂਕ ਬਰੀਡ ਮਤਲਬ ਹਨਾ ਚੰਗੀ ਆ ਕੁਆਲਿਟੀ।
ਹਾਂ ਬਹੁਤ ਪਤਲੀ ਯਾਰ ਹਰ ਚਮੜੀ ਮੈਂ ਪੂਰੀ ਨਾਲ ਮਈ ਹੈ, ਕਾਗਜ਼ ਵਰਗਾ ਪਿੰਡਾ ਵਾ।
ਹੂੰ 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 ਕਿਆ ਬਾਤ।
ਹਾਂ
ਲੈ ਕਿਆ ਬਾਤ। ਰੱਸੇ ਵਾਂਗੂ ਗੰਢ ਦਿੱਤੀ ਜਾਊਗੀ ਤੈਨੂੰ, ਪੱਟ ਬੰਨ ਕੇ ਵਿਖਾ ਆਪਦਾ ਫਿਰ ਮੰਨੂ।
ਗੰਢ ਆਪਾਂ ਦੇ ਕੇ ਛੱਡ, ਗੰਢ ਆਪਾਂ ਦੇ ਕੇ ਛੱਡ ਦੇਣਾ।
ਹਾਂ, ਆਪਦਾ ਪੱਟ ਬੰਨ ਕੇ ਦਿਖਾ ਫਿਰ ਮੰਨੂ ਤੈਨੂੰ।
ਲੈ
ਹਾਂ, ਤੇ ਖੋਲ ਦੇ ਐਵੇਂ ਵਿਚਾਰੀ ਨੂੰ ਤੂੰ। ਤੇ ਆ ਬਾਈ ਉਹ ਨਾਲ ਦੀ ਪਹਿਲਵਾਨ।
ਹਾਂ ਇਹ ਨਾਲ ਦੀ ਬਈ ਹੈਗੀ ਆ ਗੱਬਣ, ਮੈਂ ਦੂਜੇ ਸੂਏ ਆ,
ਠੀਕ ਆ, ਠੀਕ ਆ। ਤੇ ਦੰਦਾਂ ਤੋਂ ਛਿੱਗੀ ਆ ਹੈ।
ਦੰਦੋਂ ਛਿੱਗੀ ਆ ਮੈਨੂੰ ਲੱਗਦਾ। ਹਾਂ ਇਹ ਯਾਰ ਹਫਤਾ ਹੀ ਲੈ ਜੂਗੀ।
ਕਿੰਨੇ ਦਿਨ ਲੈ ਜੂਗੀ ਬਾਈ ਯਾਰ? ਠੀਕ ਆ। ਇਹਦਾ ਦੁੱਧ ਦਾ ਰਿਕਾਰਡ ਬਾਈ
ਦੋ 18 ਕਿਲੋ ਬੰਦੇ ਨੇ ਚੋਇਆ ਪਹਿਲੇ ਸੂਏ ਦੇ।
ਇਹਦੇ ਥੱਲੇ ਹੈ?
ਹਾਂ ਵੱਡੀ ਬਹੁਤ ਹੈ, ਉੱਧਰ ਕੀ ਹਰਬਾ ਮੈਂ ਆ ਗਿਆ ਆਪਣੇ 2 ਦਿਨ।
ਬੜੀ ਵੱਡੀ ਵੱਡੀ ਬੜੀ ਆ ਯਾਰ, ਚੌੜੀ ਚੌੜੀ। ਅੱਛਾ, ਜੀ ਨਹੀਂ ਲਾਇਆ।
ਹਾਂ ਪੱਠੇ ਮੈਂ ਇਹ ਵੀ ਡਬਲ ਸੀ ਇਹ।
ਅੱਛਾ।
ਮੈਂ ਕਾਹਦੀ ਗੱਡੀ ਦੇ ਇੰਜਨ ਹੀ ਆ ਦੋਨੇ।
ਮੈਂ ਨਾ ਯਾਰ ਕਿਆ ਬਾਤ ਹੀ ਆ ਯਾਰ, ਤੂੰ ਏਡੀਆਂ ਏਡੀਆਂ ਕਿੱਥੋਂ ਲੱਭ ਲਿਆ ਇਹ?
ਹਾਂ ਇਹ ਵੀ ਬਾਹਾਂ ਹੀ ਆ ਜਾਂਦੀਆਂ ਵਿਚਾਰੀਆਂ ਕਰਮ ਵਾਲੀਆਂ ਆਪਣੇ ਕੋਲੇ।
ਜਿੱਥੋਂ ਦਾ ਚੱਲ ਚੱਲ ਪੈਰ ਬਣਾਉਣ ਵਾਲਿਆ ਹਨਾ।
ਹਾਂ
ਵਾਕਈ ਮੈਂ ਬੜੀ ਡਬਲ ਆ ਯਾਰ ਹਨਾ।
ਹਾਂ ਇਹ ਹਫਤਾ ਲੈ ਜੂ ਸਰ।
ਦਿਨ ਕਿੰਨੇ ਪਏ ਆ ਬਈ ਹਜੇ ਇਹਦੇ? ਹਫਤਾ ਲੈ ਜੂਗੀ ਹੈ।
ਹਾਂ ਹਫਤਾ ਲੈ ਜੂ ਆਰਾਮ ਨਾਲ।
ਤੇ ਦੁੱਧ ਜਿਵੇਂ 17 18 ਕਿਲੋ ਦੱਸਦੇ ਆ ਫਿਰ।
ਬਣੂਗੀ ਪੂਰੀ ਆ, ਥੱਲੋਂ ਲੇਵਾ ਪੂਰਾ ਖੁੱਲੂਗਾ ਜੇ।
ਠੀਕ ਆ। ਤੇ
ਇਹ ਤਾਂ ਮੈਂ ਖੁੱਲੀ ਨਹੀਂ, ਕੱਚੀ ਕੱਚੀ ਆ ਮੈਂ।
ਇਹਦਾ ਰੇਟ ਬਾਈ?
ਇਹਦਾ ਫੋਨ ਤੇ ਕਰਾਂਗੇ ਦੋਨਾਂ ਦਾ।
ਓਕੇ ਓਕੇ, ਠੀਕ ਆ। ਤੇ ਪਰਲੀ ਬਾਈ ਨਾਲ ਦੀ?
ਉਹਦਾ ਬਈ 20 ਕਿਲੋ ਬਾਈ ਕਿਹਾ, ਆਪਾਂ 20 ਦੀ ਗਾਰੰਟੀ ਦੇ ਦਾਂਗੇ।
ਠੀਕ ਆ ਵੀਰੇ, ਠੀਕ ਆ। ਤੇ ਉਹਦੇ ਕਿੰਨੇ ਦਿਨ ਪਏ ਆ ਵੀਰੇ?
ਉਹ ਤੀਜੇ ਸੂਏ।
ਤੀਜੇ ਸੂਏ ਸੂਗੀ ਹੈ।
ਹਾਂ ਉਹਦਾ ਵੀ ਹਫਤਾ ਕੀ ਰਹਿ ਗਿਆ।
ਉਹਦੇ ਕਿੰਨੇ ਦਿਨ ਪਏ ਆ ਬਾਈ? ਹਫਤਾ ਹੀ ਰਹਿ ਗਿਆ। ਮੈਂ ਵੱਡੀ ਵੱਡੀ ਉਹ ਵੀ ਬਹੁਤ ਹਨਾ।
ਹਾਂ ਬਹੁਤ ਵੱਡੀ ਮੈਂ ਉਹ ਵੀ।
ਤੇ ਲੇਵਾ ਲੂਵਾ ਵੀ ਚੰਗਾ ਯਾਰ, ਤੇ ਬਣੂਗੀ ਤਾਂ ਫਿਰ ਬਣਨੀਆਂ ਮਈਆਂ ਥੱਲੋਂ ਕੱਚੀਆਂ।
ਇਹ ਤਾਂ ਮਈਆਂ ਕੱਚੀਆਂ ਸਰਵੇ ਲੇਵਾ ਤਾਂ ਮੈਂ ਤਾਂ ਬਹੁਤ ਪਲਾਂਟ ਵੇਖ ਕਿੱਡਾ ਦਾ ਪਹਿਲੇ ਦਾ।
ਹੂੰ ਹੂੰ ਬਰੀਕੀਆਂ ਬਰੂਕੀਆਂ ਹਾਂ, ਪਲੀਆਂ ਬਹੁਤ ਆ ਵਾਕਈ।
ਮਈਆਂ ਪੂਰੀਆਂ ਝੋਟੇ ਵਰਗੀਆਂ ਯਾਰ। ਇਹਨਾਂ ਮਈਆਂ ਲਿੱਸੀਆਂ ਹੋ ਗਈਆਂ ਹੋਣੀਆਂ, ਪੱਠੇ ਨਹੀਂ ਚੱਕੇ ਆ ਕੇ ਇਹਨਾਂ ਨੇ।
ਜੀ ਨਹੀਂ ਲਾਇਆ ਹੈ।
ਥੱਲੋਂ ਥੱਲੋਂ ਤਾਂ ਮੈਂ ਬਹੁਤ ਖੁੱਲੂਗੀ ਇਹ, ਝੋਲ ਕਿੰਨਾ ਪਿਆ ਮੈਂ।
ਆਹ ਵੇ ਕਿੰਨੀ ਚੌੜੀ ਆ ਹਨਾ। ਇਹਦੇ ਉੱਤੇ ਤਾਂ ਭਾਵੇਂ ਆਪਣੇ ਯਾਰ ਦਾ ਮੰਜਾ ਡਾ ਦੀ ਰਾਤ ਨੂੰ, ਮੱਛਰ ਨਹੀਂ ਲੜਨ ਦਿੰਦੀ, ਪੂਛ ਮਾਰੀ ਜਾਊਗੀ।
ਇਹੀ ਗੱਲ ਆ ਨਾ।
ਮੱਛਰ ਤਾਂ ਨਹੀਂ ਲੜਦਾ ਤੇਰੇ? ਮੱਛਰ ਜੇ ਲੜਦਾ ਤੇ ਮੱਝ ਤੇ ਰਾਤ ਨੂੰ ਮੰਜਾ ਡਾ ਦਾਂ ਤੇਰਾ। ਬੰਨ ਦੇ ਹੁਣ।
ਮਈਆਂ ਕਰੀਆਂ ਗੱਡੀ ਦੇ ਇੰਜਨ ਹੀ ਆ।
ਠੀਕ ਆ, ਬੰਨਿਆ ਉੱਥੇ ਲੈ। ਵਾਕਿਆ ਯਾਰ ਵੱਡੀ ਵੱਡੀ।
ਸੀਲ ਸੂਲ ਬਹੁਤ ਆ ਮਈਆਂ ਯਾਰ, ਬਹੁਤ ਸੀਲ ਠੰਡੀਆਂ ਮਈਆਂ,
ਹਾਂ, ਜੈਲੀਆਂ ਹਨਾ, ਇਹ ਡਰਦੀਆਂ ਡਰਦੀਆਂ ਨਹੀਂ ਗੀਆਂ। ਬੰਨਦੇ ਬਾਈ। ਹੂੰ
ਬਹੁਤ ਸੀਲ ਠੰਡੀਆਂ ਨੇ, ਟੱਪੀ ਜਾਂਦੀਆਂ ਕੋਈ ਵਿਚਾਰੀਆਂ ਆ ਜਰਾ ਪੱਕਾ ਥਾਂ ਕਰਕੇ ਵਿਚਾਰੀਆਂ ਉਹਨਾਂ ਨੂੰ ਤੁਰਨਾ ਨਹੀਂ ਆਉਂਦਾ ਭੈਣ।
ਹੂੰ ਹੂੰ ਤੇ ਪੈਰਾਂ ਤੋਂ ਵੀ ਹੈ ਨਾ ਥੋੜਾ ਜਿਹਾ ਪੈਰ ਪੂਰ ਬਣਨ ਵਾਲੇ ਆ।
ਹੂੰ
ਬਾਕੀ ਡਰ ਕੇ ਜੇ ਤੁਰਦੀਆਂ, ਡਰ ਕੇ।
ਉਹ ਯਾਰ ਗੱਬਣਾ ਕਹਿੰਦਾ ਆਪਣੇ ਕਹਿੰਦਾ ਥਾਂ ਪੱਕਾ ਕਰਕੇ ਪਤਾ ਗੱਬਣਾ ਕਰਕੇ ਪਤਾ ਨਹੀਂ ਯਾਰ ਪੈਰ ਪਰੋਸ਼ੜੀਆਂ ਮੈਂ ਕਿਹਾ ਬਹੁਤ ਮੈਂ ਸੱਟ ਸੁੱਟ ਨਾ ਖਾ ਲਈ ਆ।
ਹੂੰ ਹੂੰ ਹਾਂ, ਇਹ ਤਾਂ ਗੱਲ ਹੈਗੀ ਆ। ਵੈਸੇ ਪੈਰ ਫੜਨੇ ਮਈਆਂ ਅੱਧੀਆਂ ਸੌਖੀਆਂ ਹੋ ਜਾਣਗੀਆਂ।
ਹੂੰ।
ਤੇ ਕਿੰਨੇ ਦੀ ਦੇ ਦਈਏ ਵੀਰੇ ਦੋਵੇਂ?
ਇਹ ਫੋਨ ਤੇ ਕਰਾਂਗੇ ਸਰ ਫਿਰ ਦੋਨਾਂ ਦਾ 20 ਚਵਾ ਦਾਂਗੇ ਆਪਾਂ ਯਾਰ ਜੇ ਆਪਣਾ ਰਹਿ ਕੇ 100 ਦਾ।
ਓਕੇ, ਫੋਨ ਤੇ ਕਰਾਂਗੇ। ਉਹਦਾ ਦੁੱਧ ਦਾ 20 ਕਿਲੋ ਦਾ ਰਿਕਾਰਡ ਆ ਬਾਈ। ਠੀਕ ਆ ਬਾਈ, ਠੀਕ ਆ। ਤੇ ਇਹਦਾ 18 17 ਕਿਲੋ ਦਾ। ਹਾਂ, ਤੇ ਆ ਧਾਰਾਂ ਜਿਹਾ ਪਾਈ ਫਿਰਦੀ ਥਣੀ।
ਹਾਂ, ਇਹਦਾ 18 ਚ ਹੈ। ਇਹ ਊਂ ਹੀ ਪਾਈ ਆ, ਡਰਦੀਆਂ ਐਂ ਪਾਈਆਂ ਉਹਦੇ ਗੱਡੀ ਚ ਆਈਆਂ ਕਰਕੇ।
ਨਹੀਂ, ਮੇਰੇ ਕਹਿਣ ਤੋਂ ਭਾਵ ਇਹ ਆ ਵੀ ਕੋਈ ਲੋਡ ਲੂਡ ਦਾ ਤੇ ਚੱਕਰ, ਉਸ ਗੱਲ ਦੀ ਗਾਰੰਟੀ ਹੋਊਗੀ?
ਨਾ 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 ਨਾ, ਪਿੱਛੇ ਪਿੱਛੇ ਦੀ ਆਪਣੀ ਗਾਰੰਟੀ ਹੋਊਗੀ ਅਗਲੇ ਅਗਲੇ ਦੇ ਘਰ ਦੀ ਵੀ ਗਾਰੰਟੀ ਹੋਣਾ।
ਬਸ ਠੀਕ ਆ, ਹਾਂ ਠੀਕ ਆ, ਬਸ ਠੀਕ ਆ ਵੀਰੇ। ਆਓ ਅਗਲੇ ਨੇ ਵੇਖ ਕੇ ਸਮਝਣਾ ਇਹ ਚੀਜ਼, ਮੈਂ ਤਾਂ ਹੀ ਕਲੀਅਰ ਕੀ।
ਨਹੀਂ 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 ਨਹੀਂ, ਪਿੱਛੇ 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 ਦੋਨਾਂ ਦੀ ਗਾਰੰਟੀ ਹੋਊ ਆਪਣੀ।
ਠੀਕ ਆ ਬਾਈ, ਠੀਕ ਆ। ਤੇ 94 19 61 4 61, 94 19 61 ਤੇ 4 61।
ਹੂੰ, ਕਾਟ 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 ਚਾਰ ਕਾਟ।
ਹਾਂ, 61 4 61 ਮਗਰ ਲਵਾਉਣ ਦਾ ਕੀ ਮਤਲਬ ਸੀ ਤੇਰਾ ਨੰਬਰ ਜਿਹੜਾ ਨੰਬਰ ਲਿਆਏ 61 4 61 ਕਾਹਤੋਂ ਲਵਾਇਆ ਸੀ?
ਹੂੰ। ਤੇ ਸਵਾਦ ਹੀ ਫੇਰ ਹੁੰਦਾ ਕਹਿਣ ਦਾ ਦੋ ਦੋ ਵਾਰੀ।
61 4 61 ਨੰਬਰ ਬੜਾ ਜੰਕੀ ਲਿਆ ਹਨਾ।
ਹਾਂ, ਕਾਟ ਚਾਰ ਕਾਟ।
ਲੈ ਮਿੱਤਰੋ, ਚਾਰ ਜਾਨਵਰ ਸੀ ਬਾਈ ਦੇ ਤੇ ਚਾਰਾਂ ਜਾਨਵਰਾਂ ਦੇ ਵਿੱਚੋਂ ਅੱਜ ਦੀ ਤੁਹਾਨੂੰ ਦੋ ਸੱਜਣਾ ਦੇਤੀਆਂ।
ਉਹ ਹਰ ਮੰਡੀ ਬੰਦ ਹੋਈ ਕਰਕੇ ਨਾ 23 ਤਰੀਕ ਵਾਲੀ, ਹਾਂ ਕੱਲ ਮੰਡੀ ਤੇ ਹੈ ਨਹੀਂ ਕੁਛ ਸੀਗਾ, ਨਹੀਂ ਤਾਂ ਮੰਡੀ ਪੁਣੀਆਂ ਜਗਰਾਵਾਂ ਮਈਆਂ।
ਹੂੰ ਹੂੰ ਜਗਰਾਵਾਂ ਮਈਆਂ, ਹਾਂ ਕੱਲ ਫਿਰ ਮੰਡੀ ਬੰਦ ਸੀ ਨਾ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ।
ਹੂੰ।
ਧੰਨਵਾਦ, ਸ਼ੁਕਰੀਆ।